ਖੰਭਾ ਦੇਖੋ ਜੀ ਤੁਸੀਂ, ਉਸ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਹੋ ਟੁੱਟਿਆ ਪਿਆ ਕਿੰਨੀ ਸਪੀਡ ਹੋ ਸਕਦੀ ਹੈ। ਇੱਕ ਸੌ ਵੀਹ ਤੀਹ ਦੀ ਸਪੀਡ ਆਰਾਮ ਨਾਲ ਹੋਊਗੀ ਜੀ। ਤੇ ਉਦੋਂ ਇਹਨੂੰ ਮੈਂ ਕਿਹਾ ਜੀ ਹੌਲੀ ਚਲਾ ਮਿੱਤਰ, ਹੌਲੀ ਚਲਾ, ਇਹ ਫਿਰ ਵੀ ਨਹੀਂ, ਬਸ ਅੱਜ ਫਿਰ ਉਹ ਕੰਮ ਹੋ ਗਿਆ ਜੀ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ, ਬਿਜਲੀ ਬੋਰਡ ਨੂੰ ਕਾਰਵਾਈ ਕਰਨੀ ਚਾਹੀਦੀ, ਪੀਐਸਪੀਸੀਐਲ ਨੂੰ।
ਧੁੰਦ ਕਰਕੇ ਇਹਨਾਂ ਨੂੰ ਅੱਗੇ ਦਿਖਿਆ ਨਹੀਂ ਤੇ ਗੱਡੀ ਪਲਟ ਗਈ, ਇਸ ਕਰਕੇ ਖੰਭੇ 'ਚ ਜਾ ਕੇ ਵੱਜੀ ਗੱਡੀ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ ਭੋਗਲ ਜੀ।
ਅਹ ਭੋਗਲ ਸਾਹਿਬ, ਕੀ ਮਾਮਲਾ ਜਿਹੜਾ ਇਹ ਗੱਡੀ ਦਾ?
ਇਹ ਸਰ ਤੁਸੀਂ ਆਹ ਖੰਭੇ ਦਾ ਦੇਖੋ ਜੀ, ਖੰਭਾ ਦੇਖੋ ਜੀ ਤੁਸੀਂ, ਉਸ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਹੋ ਟੁੱਟਿਆ ਪਿਆ ਕਿੰਨੀ ਸਪੀਡ ਹੋ ਸਕਦੀ ਹੈ। ਇੱਕ ਸੌ ਵੀਹ ਤੀਹ ਦੀ ਸਪੀਡ ਆਰਾਮ ਨਾਲ ਹੋਊਗੀ ਜੀ। ਤੇ
ਇਹ ਪਹਿਲਾਂ ਵੀ ਜਿਵੇਂ ਤੁਸੀਂ ਦੱਸਿਆ, ਇਹ ਪਹਿਲਾਂ ਵੀ ਸਪੀਡ ਨਾਲ ਹਨਾ ਇੱਕ ਦੋ ਵਾਰੀ ਲੰਘਦੇ ਨਜ਼ਰ ਆਏ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ। ਤੇ ਇਹ ਅਸੀਂ ਕੱਲ ਮਿੱਡੂ ਖੇੜੇ ਵਾਲੇ ਅੰਕ- ਇੱਥੇ ਰਹਿੰਦੇ ਜੀ ਆਪਣੇ ਅੰਕਲ ਵਰਗੇ, ਉਹਨਾਂ ਦੇ ਬਾਹਰ ਮੂਹਰੇ ਖੜਾ ਸੀ, ਉਹ ਨੋਵਾ ਖੜੀ ਹੈ ਸਾਹਮਣੇ, ਤੇ ਮੇਰੀ ਬਾਰੀ ਖੁੱਲੀ ਸੀ, ਮੈਂ ਗਈ ਬਾਰੀ, ਠੀਕ ਹੈ ਜੀ, ਉਹ ਨਾਲ ਬੱਚਾ ਸੀ ਮੇਰਾ।
ਅੱਛਾ।
ਤੇ ਉਦੋਂ ਇਹਨੂੰ ਮੈਂ ਕਿਹਾ ਜੀ ਹੌਲੀ ਚਲਾ ਮਿੱਤਰ, ਹੌਲੀ ਚਲਾ, ਇਹ ਫਿਰ ਵੀ ਨਹੀਂ, ਬਸ ਅੱਜ ਫਿਰ ਉਹ ਕੰਮ ਹੋ ਗਿਆ ਜੀ। ਕੱਲ ਇਹਨੂੰ ਕਿਹਾ ਸੀ, ਅੱਜ ਐਕਸੀਡੈਂਟ ਹੋ ਗਿਆ ਦਾ ਉਹਦਾ।
ਹਲੇ ਚੰਗਾ ਹੋਇਆ ਵੀ ਕੋਈ ਅੱਗੇ ਨਹੀਂ ਸੀ, ਲੱਗਦਾ ਸੀ ਨੁਕਸਾਨ ਹੋ ਸਕਦਾ ਸੀ ਨਾ।
ਨੁਕਸਾਨ ਹੀ ਤੁਸੀਂ ਇਹ ਦੇਖੋ, ਬੰਦਾ ਇਹ ਆਊਟਸਾਈਡਰ ਹੈ, ਅਦਰ ਸਟੇਟ ਦਾ ਹੈ, ਠੀਕ ਹੈ ਜੀ। ਬਾਕੀ ਆਪਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਆਪਣੇ ਤੇ ਜੌਬ ਕਰਦਾ ਹੋਊ, ਕੁਝ ਵੀ ਕਰ ਰਿਹਾ ਹੋਊਗਾ ਨਾ ਜੀ। ਬਾਕੀ ਨਾਲ ਇਹਦੀ ਵਾਈਫ ਹੈ, ਛੋਟਾ ਬੱਚਾ ਹੈ, ਤੁਸੀਂ ਇਹਨੂੰ ਸਮਝਣਾ ਚਾਹੀਦਾ।
ਜੇ ਕੋਈ ਅਹ, ਬੱਚਾ ਮੂਹਰੇ ਆ ਜਾਂਦਾ ਜਾਂ ਵਹੀਕਲ ਹੁੰਦਾ, ਲੱਗਦਾ ਸੀ ਨੁਕਸਾਨ?
ਵਹੀਕਲ ਆ ਜਾਂਦਾ, ਫਿਰ ਲੋਕ ਬੈਠੇ ਆ ਆਪਣੀ, ਉਹ ਆਪਣੇ ਆਪ ਦੇਖਦੇ, ਕਾਰਵਾਈ ਕਰਦੇ।
ਹੂੰ। ਹੂੰ।
ਬਾਕੀ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ, ਬਿਜਲੀ ਬੋਰਡ ਨੂੰ ਕਾਰਵਾਈ ਕਰਨੀ ਚਾਹੀਦੀ, ਪੀਐਸਪੀਸੀਐਲ ਨੂੰ। ਹਾਂਜੀ
ਤਾਂ ਜਿਹੜਾ ਬੈਕ ਖੁੱਲਿਆ ਤਾਂ ਮਤਲਬ ਸਪੀਡ ਤੇਜ਼ ਸੀ ਹਨਾ?
ਹਾਂਜੀ, ਏਅਰ ਬੈਗ ਖੁੱਲਿਆ ਆਪਣਾ ਵੀ, ਤੁਸੀਂ ਸਮਝ ਸਕਦੇ ਹੋ ਸਰ।
ਹੂੰ। ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਹੋਇਆ?
ਮੇਰਾ ਨਾਮ ਸੋਨੀਆ ਨਈਅਰ ਹੈ ਜੀ। ਦੇਖੋ, ਰੋਜ਼ ਦੀਆਂ ਧੁੰਦਾਂ ਕਰਕੇ ਜਿਹੜੇ ਜਿਹੜੇ ਹਾਦਸੇ ਹੁੰਦੇ ਆ, ਹੁਣ ਆਹ ਗੱਡੀ ਧੁੰਦ ਕਰਕੇ ਇਹਨਾਂ ਨੂੰ ਅੱਗੇ ਦਿਖਿਆ ਨਹੀਂ ਤੇ ਗੱਡੀ ਪਲਟ ਗਈ, ਇਸ ਕਰਕੇ ਖੰਭੇ 'ਚ ਜਾ ਕੇ ਵੱਜੀ ਗੱਡੀ ਤੇ ਬੱਚਤ ਰਹਿ ਗਈ ਜੀ ਬੱਚੇ ਦੀ, ਚਲੋ ਜਾਨ ਬਚ ਗਈ ਉਹਨਾਂ ਦੀ।
ਖੰਭਾ ਵੀ ਟੁੱਟ ਗਿਆ ਮੈਂ ਹਨਾ?
ਖੰਭਾ ਵੀ ਟੁੱਟ ਗਿਆ ਹਾਂਜੀ, ਪਰ ਜਾਨ ਬਚ ਗਈ ਜੀ। ਉਹ ਤਾਂ ਹੁਣ ਚਲੋ ਅਹ ਹੋ ਸਕਦਾ ਇਹ ਹੈ ਕਿ ਗੱਡੀ ਵੱਡੀ ਸੀ, ਬੈਗ ਖੁੱਲ ਗਏ ਤਾਂ ਠੀਕ ਹੈ, ਬੱਚਾ ਠੀਕ ਹੈ।
ਕੌਣ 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 ਸੀ ਨਾਲ?
ਬਸ ਇਕੱਲਾ ਹੀ ਸੀ ਜੀ ਆਪ, ਹੁਣੇ ਹਜੇ ਫੈਮਿਲੀ ਨੂੰ ਉਤਾਰ ਕੇ ਹੀ ਆਏ ਸੀ ਤੇ ਸ਼ੁਕਰ ਹੈ ਕਿ ਫੈਮਿਲੀ ਬਚ ਗਈ, ਬੱਚਾ ਹਜੇ ਦੋ ਮਹੀਨੇ ਦਾ ਹੀ ਹੈ ਇਹਨਾਂ ਦਾ।